ਹੈਲੋ एवਰੀਵਨ, ਆਪਣੀ ਕਹਾਣੀ ਦਾ ਨਾਮ ਹੈ ਵਿਹੜੇ ਦਾ ਬੂਟਾ। ਆ ਦੇਖੋ, ਕੁਝ ਲੋਕ ਨੇ ਭੱਜੇ ਜਾ ਰਹੇ ਨਾ, ਬੱਚੇ ਜਿਹੜੇ ਨੇ ਭੱਜੇ ਜਾ ਰਹੇ ਨੇ ਕਿਤੇ। ਆਹ ਸੜਕ ਹੈ, ਆਹ ਘਰ ਬਣਿਆ, ਪੇੜ ਹੈ ਇੱਥੇ, ਠੀਕ ਹੈ। ਤੇ ਆਹ ਛੋਟਾ ਬੱਚਾ, ਥੋੜੇ ਵੱਡੇ ਨੇ, ਚੱਲੇ ਨੇ ਕਿਤੇ, ਬੱਚਿਆਂ ਦੀ ਟੋਲੀ ਚੱਲੀ ਹੈ। ਸਵੇਰ ਦਾ ਸਮਾਂ ਸੀ, ਸੂਰਜ ਦੀ ਲਾਲੀ ਚਾਰੇ ਪਾਸੇ ਫੈਲਣ ਲੱਗ ਗਈ ਸੀ। ਬੱਚਿਆਂ ਦਾ ਟੋਲਾ ਛਾਲਾਂ ਮਾਰਨ ਮਾਰ ਰਿਹਾ ਸੀ। ਬੱਚਿਆਂ ਦੇ ਪਿੱਛੇ ਇੱਕ ਬੱਚਾ ਤੁਰਨ ਦੀ ਕੋਸ਼ਿਸ਼ ਕਰ ਰਿਹਾ ਸੀ ਆ ਬੱਚਾ, ਪਰ ਫੜ ਨਹੀਂ ਸਕਿਆ। ਫਿਰ ਟੋਲੀ ਵਿੱਚੋਂ ਇੱਕ ਬੱਚੇ ਨੇ ਕਿਹਾ, "ਜਲਦੀ ਆਓ, ਦੇਰ ਹੋ ਜਾਵੇਗੀ।" ਦੂਜੇ ਬੱਚੇ ਨੇ ਵੀ ਹਾਂ ਵਿੱਚ ਹਾਂ ਭਰ ਦਿੱਤੀ, ਕਿਹਾ, "ਤੈਨੂੰ ਝਿੜਕਾਂ ਪੈਣਗੀਆਂ, ਜਲਦੀ ਚੱਲ।" ਸਾਰੇ ਬੱਚੇ ਤੇਜ਼ੀ ਨਾਲ ਅੱਗੇ ਵਧਣ ਲੱਗੇ। ਕਈਆਂ ਨੇ ਭੱਜਣਾ ਵੀ ਸ਼ੁਰੂ ਕਰ ਦਿੱਤਾ। ਪਿੱਛੇ ਤੁਰਦੇ ਬੱਚੇ ਨੇ ਵੀ ਆਪਣੀ ਰਫ਼ਤਾਰ ਵਧਾ ਦਿੱਤੀ। ਕੁਝ ਹੀ ਦੇਰ ਵਿੱਚ ਸਾਰੇ ਬੱਚੇ ਇੱਕ ਥਾਂ ਪਹੁੰਚ ਗਏ ਜਿੱਥੇ ਦੂਰ ਦੂਰ ਤੱਕ ਕੋਈ ਦਰਖਤ ਨਹੀਂ ਸੀ। ਸਾਰਿਆਂ ਨੇ ਇੱਕ ਇੱਕ ਬੂਟਾ ਚੁੱਕਿਆ ਅਤੇ ਰੁੱਖ ਲਗਾਉਣੇ ਸ਼ੁਰੂ ਕਰ ਦਿੱਤੇ। ਅਧਿਆਪਕ ਨੇ ਵੀ ਬੂਟੇ ਲਗਾਏ। ਫਿਰ ਨਾਲ ਆਏ ਇੱਕ ਅਧਿਕਾਰੀ ਨੇ ਬੱਚਿਆਂ ਨੂੰ ਇਨਾਮ ਵਜੋਂ ਦਸ ਦਸ ਰੁਪਏ ਦਿੱਤੇ ਅਤੇ ਕਿਹਾ, "ਇਹ ਤਾਂ ਸਵੇਰੇ ਇੱਕ ਚੰਗਾ ਕੰਮ ਕਰਨ ਦਾ ਇਨਾਮ ਹੈ।" ਟੋਲੀ ਦੇ ਪਿੱਛੇ ਤੁਰਦਾ ਬੱਚਾ ਖੜ੍ਹਾ ਰਿਹਾ। ਉਸਨੇ ਕਿਹਾ, "ਮੈਨੂੰ ਪੈਸੇ ਨਾ ਦਿਓ।" ਅਫਸਰ ਨੇ ਪਿਆਰ ਨਾਲ ਪੁੱਛਿਆ, "ਪਰ ਕਿਉਂ?" ਬੱਚੇ ਨੇ ਕਿਹਾ, "ਮੈਨੂੰ ਪੈਸਿਆਂ ਦੇ ਬਦਲੇ ਇੱਕ ਬੂਟਾ ਦੇ ਦਿਓ, ਮੈਂ ਇਸ ਨੂੰ ਵਿਹੜੇ ਵਿੱਚ ਲਗਾਵਾਂਗਾ।" ਅਫਸਰ ਨੇ ਖੁਸ਼ੀ ਨਾਲ ਪੈਸੇ ਅਤੇ ਬੂਟਾ ਦੋਵੇਂ ਬੱਚੇ ਨੂੰ ਦੇ ਦਿੱਤੇ ਅਤੇ ਕਿਹਾ, "ਤੁਹਾਡੀ ਭਾਵਨਾ ਚੰਗੀ ਹੈ, ਇਸ ਲਈ ਇਹ ਇਨਾਮ ਅਤੇ ਬੂਟਾ ਦੋਵੇਂ ਤੁਹਾਡੇ ਲਈ ਹਨ।" ਬੱਚਾ ਖੁਸ਼ੀ ਨਾਲ ਨੱਚਣ ਲੱਗਾ। ਦੇਖੋ ਕੀ ਕਹਾਣੀ ਹੈ, ਵਿਹੜੇ ਵਿੱਚ ਬੂਟਾ ਲਾਉਣ ਦੀ ਕਹਾਣੀ ਹੈ ਤੇ ਬੱਚੇ ਜਿਹੜੇ ਨੇ ਸਕੂਲ ਜਾਂਦੇ ਨੇ ਤੇ ਸਕੂਲ ਜਾ ਕੇ ਬੂਟੇ ਲਗਾਉਂਦੇ ਨੇ। ਸਵੇਰ ਦਾ ਸਮਾਂ ਸੀ, ਸੂਰਜ ਦੀ ਲਾਲੀ ਚਾਰੇ ਪਾਸੇ ਫੈਲਣ ਲੱਗੀ। ਬੱਚਿਆਂ ਦਾ ਟੋਲਾ ਜਿਹੜਾ ਛਾਲਾਂ ਮਾਰ ਰਿਹਾ ਸੀ। ਬੱਚਿਆਂ ਦੇ ਪਿੱਛੇ ਇੱਕ ਬੱਚਾ ਤੁਰਨ ਦੀ ਕੋਸ਼ਿਸ਼ ਕਰ ਰਿਹਾ ਸੀ ਜਿਹੜਾ ਛੋਟਾ ਸੀ, ਪਰ ਉਹਨਾਂ ਨੂੰ ਫੜ ਨਹੀਂ ਸਕਿਆ। ਫਿਰ ਟੋਲੀ ਵਿੱਚੋਂ ਇੱਕ ਬੱਚੇ ਨੇ ਕਿਹਾ, "ਜਲਦੀ ਆਓ, ਦੇਰ ਹੋ ਜਾਵੇਗੀ।" ਦੂਜੇ ਬੱਚੇ ਨੇ ਵੀ ਹਾਂ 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 ਵਿੱਚ ਹਾਂ ਭਰ ਦਿੱਤੀ, ਕਿਹਾ, "ਤੈਨੂੰ ਝਿੜਕਾਂ ਪੈਣਗੀਆਂ, ਜਲਦੀ ਚੱਲ।" ਸਾਰੇ ਬੱਚੇ ਤੇਜ਼ੀ ਨਾਲ ਅੱਗੇ ਵਧਣ ਲੱਗੇ। ਕਈਆਂ ਨੇ ਭੱਜਣਾ ਸ਼ੁਰੂ ਕਰ ਦਿੱਤਾ। ਪਿੱਛੇ ਤੁਰਦੇ ਬੱਚੇ ਨੇ ਵੀ ਵੀ ਉਹ ਵੀ ਤੇਜ਼ ਤੇਜ਼ ਆਪਣੀ ਰਫ਼ਤਾਰ ਉਹਨੇ ਕੀ ਵਧਾ ਲਈ। ਕੁਝ ਹੀ ਦੇਰ ਵਿੱਚ ਸਾਰੇ ਬੱਚੇ ਕਿੱਥੇ ਪਹੁੰਚ ਗਏ? ਇੱਕ ਥਾਂ ਤੇ ਪਹੁੰਚ ਗਏ ਜਿੱਥੇ ਦੂਰ ਦੂਰ ਤੱਕ ਕੋਈ ਵੀ ਦਰਖਤ ਨਹੀਂ ਸੀ। ਸਾਰਿਆਂ ਨੇ ਇੱਕ ਇੱਕ ਬੂਟਾ ਚੁੱਕਿਆ ਤੇ ਰੁੱਖ ਲਾਣੇ ਸ਼ੁਰੂ ਕਰ ਦਿੱਤੇ। ਅਧਿਆਪਕਾਂ ਨੇ ਵੀ ਬੂਟੇ ਲਾਏ। ਫਿਰ ਨਾਲ ਆਏ ਇੱਕ ਅਧਿਕਾਰੀ ਨੇ ਬੱਚਿਆਂ ਨੂੰ ਕੀ ਦਿੱਤਾ ਸੀ? ਦਸ ਦਸ ਰੁਪਏ ਦਾ ਇਨਾਮ ਦਿੱਤਾ ਸੀ ਤੇ ਕਿਹਾ ਸੀ, ਇਹ ਤਾਂ ਸਵੇਰੇ ਇੱਕ ਚੰਗਾ ਕੰਮ ਕਰਨ ਦਾ ਇਨਾਮ ਹੈ।
ਟੋਲੀ ਦੇ ਪਿੱਛੇ ਤੁਰਦਾ ਬੱਚਾ ਖੜ੍ਹਾ ਰਿਹਾ। ਉਸਨੇ ਕਿਹਾ, ਮੈਨੂੰ ਪੈਸੇ ਨਾ ਦਿਓ। ਅਫਸਰ ਨੇ ਕਿਹਾ, ਪਰ ਕਿਉਂ? ਬੱਚੇ ਨੇ ਕਿਹਾ, ਮੈਨੂੰ ਪੈਸਿਆਂ ਦੇ ਬਦਲੇ ਕੀ ਦੇ ਦਿਓ, ਇੱਕ ਬੂਟਾ ਦੇ ਦਿਓ, ਮੈਂ ਇਹਨੂੰ ਆਪਦੇ ਵਿਹੜੇ ਵਿੱਚ ਲਗਾਵਾਂਗਾ। ਅਫਸਰ ਨੇ ਖੁਸ਼ੀ ਨਾਲ ਪੈਸੇ ਤੇ ਬੂਟਾ ਦੋਵੇਂ ਦੇ ਦਿੱਤੇ ਤੇ ਕਿਹਾ, ਤੁਹਾਡੀ ਭਾਵਨਾ ਚੰਗੀ ਹੈ, ਇਸ ਲਈ ਇਨਾਮ ਅਤੇ ਬੂਟਾ ਦੋਵੇਂ ਤੁਹਾਡੇ ਲਈ। ਬੱਚਾ ਖੁਸ਼ੀ ਨਾਲ ਨੱਚਣ ਲੱਗਿਆ। ਦੇਖੋ, ਸਵੇਰੇ ਸਵੇਰੇ ਬੱਚਿਆਂ ਦੀ ਟੋਲੀ ਕਿੱਥੇ ਜਾ ਰਹੀ ਸੀਗੀ? ਰੁੱਖ ਲਾਉਣ ਲਈ ਜਾ ਰਹੀ ਸੀਗੀ। ਕਿੱਥੇ ਜਾ ਰਹੀ ਸੀ? ਰੁੱਖ ਲਗਾਉਣ ਲਈ। ਅਫਸਰ ਨੇ ਬੱਚਿਆਂ ਨੂੰ ਕਿਉਂ ਇਨਾਮ ਦਿੱਤਾ? ਕਿਉਂਕਿ ਬੱਚਿਆਂ ਨੇ ਸਵੇਰੇ ਸਵੇਰੇ ਰੁੱਖ ਲਗਾਏ ਸਨ। ਤੁਹਾਡੇ ਅਨੁਸਾਰ ਅਫਸਰ ਕੀ ਕੀ ਕੰਮ ਕਰਦੇ ਹੋਣਗੇ? ਅਫਸਰ ਲੋਕਾਂ ਨੂੰ ਜਾਗਰੂਕ ਕਰਦੇ ਹਨ, ਲੋਕਾਂ ਨੂੰ ਚੰਗਾ ਕੰਮ ਕਰਨ 'ਤੇ ਇਨਾਮ ਦਿੰਦੇ ਹਨ। ਇਨਾਮ ਸ਼ਬਦ ਸੁਣ ਕੇ ਤੁਹਾਡੇ ਮਨ ਵਿੱਚ ਹੋਰ ਕਿਹੜੇ ਕਿਹੜੇ ਵਾਕ ਆ ਰਹੇ ਹਨ? ਜੋ ਲੋਕ ਚੰਗਾ ਕੰਮ ਕਰਦੇ ਹਨ, ਉਹਨਾਂ ਨੂੰ ਇਨਾਮ ਮਿਲਦਾ ਹੈ। ਰੋਹਨ ਨੂੰ ਖੇਡਾਂ ਵਿੱਚ ਇਨਾਮ ਮਿਲਿਆ। ਬੱਚਿਆਂ ਨੂੰ ਰੁੱਖ ਲਗਾਉਣ 'ਤੇ ਇਨਾਮ ਮਿਲਿਆ। ਸ਼ਾਮ ਜਮਾਤ ਵਿੱਚੋਂ ਪਹਿਲੇ ਨੰਬਰ 'ਤੇ ਆਇਆ ਤਾਂ ਇਨਾਮ ਮਿਲਿਆ। ਤੁਸੀਂ ਆਪਣੇ ਘਰ ਕਿਹੜਾ ਬੂਟਾ ਲਗਾਉਣਾ ਚਾਹੁੰਦੇ ਹੋ ਅਤੇ ਕਿਉਂ? ਅਸੀਂ ਆਪਣੇ ਘਰ ਤੁਲਸੀ ਦਾ ਬੂਟਾ ਲਾਉਣਾ ਚਾਹੁੰਦੇ ਹਾਂ।
ਕਿਉਂਕਿ ਤੁਲਸੀ ਦੇ ਬੂਟੇ ਦੇ ਬਹੁਤ ਫਾਇਦੇ ਹੁੰਦੇ ਹਨ। ਇਸ ਦੀ ਵਰਤੋਂ ਜ਼ੁਕਾਮ ਦੇ ਇਲਾਜ ਲਈ ਕੀਤੀ ਜਾਂਦੀ ਹੈ।